ਧੰਨਵਾਦ ਤੁਹਾਡਾ ਰੇਖਾ ਜੀ, ਇੰਨੇ ਪ੍ਰੇਮ ਨਾਲ ਤੁਸੀਂ ਸਾਰਾ ਲੇਖ ਉਹਨਾਂ ਦੇ ਬਾਰੇ, ਜੀਵਨ ਬਾਰੇ ਜਿੰਨਾ ਥੋੜਾ ਬਹੁਤ ਆਪਾਂ ਸਮਝ ਸਕੇ, ਸੁਣ ਸਕੇ। ਔਰ ਦੇਖੋ ਕਿੰਨਾ ਬਚਪਨ ਤੋਂ ਹੀ ਉਹਨਾਂ ਦਾ ਖਿਆਲ ਸੀਗਾ। ਮੈਨੂੰ ਇਹ ਯਾਦ ਆ ਰਿਹਾ ਆਪਣੇ ਸੰਤ ਸਿੰਘ ਮਸਕੀਨ ਜੀ ਇੱਕ ਸ਼ੇਰ ਪੜ੍ਹਿਆ ਕਰਦੇ ਸਨ। ਉਹ ਕਹਿੰਦੇ ਸੀ ਵੀ ਕਿ ਤਵੰਗਰੀ ਬਾ ਦਿਲ ਅਸਤ ਨਾ ਕੇ ਬਾ ਮਾਲ, ਬਜ਼ੁਰਗੀ ਬਾ ਅਕਲ ਅਸਤ ਨਾ ਕੇ ਬਾ ਸਾਲ। ਮਤਲਬ ਗੱਲ ਦਾ 5 ਸਾਲ ਦੇ ਬੱਚੇ ਦੇ ਇੰਨਾ ਜ਼ਿਆਦਾ, ਇਹ ਤਾਂ ਖੈਰ ਆਪ ਹੀ ਰੱਬ ਰੂਪ ਆਏ ਸੀ, ਗੁਰੂ ਨਾਨਕ ਦੇਵ ਜੀ ਦੀ ਜੋਤ ਸਨ, ਲੇਕਿਨ ਇਹ ਵੈਸੇ ਵੀ ਜਿਹੜਾ ਕਈ ਵਾਰੀ ਹੁੰਦਾ ਵੀ ਉਮਰ ਜਿਹੜੀ ਜਿੰਨੀ ਮਰਜ਼ੀ ਥੋੜੀ ਹੋਵੇ, ਉਹ ਜੇ ਮਹਾਰਾਜ ਦੀ ਕਿਰਪਾ ਹੋ ਜੇ ਤਾਂ ਫਿਰ ਭਗਤ ਪ੍ਰਹਲਾਦ ਜੀ ਨੇ, ਧਰੂਵ ਜੀ ਨੇ ਤੇ ਸਾਰਿਆਂ ਨੂੰ ਐਸੇ ਹੀ ਸੋਝੀ ਬਖਸ਼ ਦਿੰਦੇ ਨੇ, ਉਹਦੀ ਮੌਜ ਜਦੋਂ ਹੋ ਜੇ ਤਾਂ ਇਹ ਉਮਰ ਦੇ ਨਾਲ ਨਹੀਂ ਕੋਈ ਤਾਲੁਕ ਹੈਗਾ ਸਮਝਦਾਰੀ ਦਾ ਜਾਂ ਬਜ਼ੁਰਗੀ ਦਾ। ਕਿ ਤਵੰਗਰੀ ਹੁੰਦੀ ਅਮੀਰੀ ਜਿਹੜੀ ਹੈ, ਤਵੰਗਰੀ ਬਾ ਦਿਲ ਅਸਤ, ਦਿਲ ਤੋਂ ਹੁੰਦੀ ਅਮੀਰੀ। ਤਵੰਗਰੀ ਬਾ ਦਿਲ ਅਸਤ ਨਾ ਕੇ ਬਾ ਮਾਲ। ਇਹ ਨਹੀਂ ਵੀ ਤੁਹਾਡੇ ਕੋਲ ਕਿੰਨਾ ਪੈਸਾ ਹੈਗਾ, ਦਿਲ ਤੋਂ ਹੈ। ਤੁਹਾਡੇ ਕੋਲ ਜੇ 1 ਰੁਪਿਆ ਹੈ ਤੁਸੀਂ ਉਹਦੇ ਵਿੱਚ ਵੀ ਦਾਨ ਕਰ ਦਿੰਦੇ ਹੋ, ਇੱਕ ਰੋਟੀ ਹੈਗੀ ਉਹ ਵੀ ਤੁਸੀਂ ਗਰੀਬ ਨੂੰ ਦੇ ਦਿੰਦੇ ਹੋ, ਆਪ ਨਹੀਂ ਖਾਂਦੇ, ਇਹ ਅਮੀਰੀ ਹੋ ਗਈ। ਕਿ ਬਜ਼ੁਰਗੀ ਬਾ ਅਕਲ ਅਸਤ ਨਾ ਕੇ ਬਾ ਸਾਲ। ਤੇ ਇਸ ਕਰਕੇ ਉਹਨਾਂ ਨੂੰ ਕਿਰਪਾ ਉਹਨਾਂ ਦਾ ਜਿੱਥੇ ਰਹਿੰਦੇ ਸੀ ਨਾ, ਇਹ ਬੰਗਲਾ ਸਾਹਿਬ ਹੈ, ਤੇ ਜਿੱਥੇ ਇਹ ਇਹਨਾਂ ਦਾ ਜਿੱਥੇ ਸਰੀਰ ਛੱਡਿਆ ਸੀ ਉੱਥੇ ਵੀ ਗੁਰਦੁਆਰਾ ਬਣਾਇਆ। ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਜੇ ਕਿਸੇ ਨੂੰ ਪਤਾ ਹੈ ਤਾਂ ਨਾਗਪਾਲ ਜੀ ਨੂੰ ਸ਼ਾਇਦ ਖਿਆਲ ਹੋਏਗਾ, ਉਹ ਅਲੱਗ ਹੈਗਾ। ਇਹ ਬੰਗਲਾ ਸਾਹਿਬ ਜਿੱਥੇ ਨਾ, ਜਿੱਥੇ ਤੁਸੀਂ ਉਹਨਾਂ ਡਿੱਠੇ, ਉਹਨਾਂ ਦਰਸ਼ਨ ਕਰਦੇ, ਉਹਨਾਂ ਦਰਸ਼ਨ ਮਾਤਰ ਨਾਲ ਸਾਰੇ ਰੋਗ ਦੂਰ ਹੋ ਜਾਂਦੇ ਸੀ। ਹੈਂ, ਤਾਂ ਉਹ ਕਹਿੰਦੇ ਨੇ ਵੀ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਏ।
ਸਭ ਦੁੱਖ ਜਾਏ।
ਐਨੇ ਉਹ ਪਰਉਪਕਾਰੀ ਸਨ। ਤੇ ਉਹਨਾਂ ਦੀ ਯਾਦ ਆਪਾਂ ਇੱਕ ਸ਼ਬਦ ਸਾਰੇ ਮਿਲ ਕੇ ਪੜ੍ਹਦੇ ਹਾਂ ਕਿ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਇਹ ਆਪਾਂ ਪੜ੍ਹ ਕੇ ਫਿਰ ਆਪਾਂ ਓਮ ਨਾਮ ਦਾ ਜਾਪ ਕਰਾਂਗੇ। ਸਾਸ ਸਾਸ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਇੱਕ ਵਾਰੀ ਫਿਰ ਬਈ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਅੱਠਵੀਂ ਪਾਤਸ਼ਾਹੀ, ਜਿਹਨੂੰ ਕਿ ਬਾਲਾ ਪੀਰ, ਇਹ ਜਿਹੜੇ ਇਹਨਾਂ ਨੇ ਬਾਲਾ ਪੀਰ ਕਹਿਤਾ ਸੀ ਆਪਣੇ ਮੁਸਲਮਾਨ ਜਿਹੜੀ ਸੰਗਤ ਸੀ, ਤੇ ਆਪਾਂ ਹੁਣ ਪਿਆਰ ਨਾਲ ਉਹਨਾਂ ਨੂੰ ਕੀ ਕਹਿੰਦੇ, ਬਾਲਾ ਪ੍ਰੀਤਮ। ਬਾਲਾ ਪ੍ਰੀਤਮ ਦੇ ਨਾਂ ਤੇ ਵੀ ਆਪਾਂ ਉਹਨਾਂ ਨੂੰ ਸੰਬੋਧਿਤ ਕਰਦੇ ਹਾਂ, ਬਾਲਾ ਪ੍ਰੀਤਮ ਜੀ। ਹੈ ਬਾਲਾ ਪ੍ਰੀਤਮ ਜੀ ਦੇ ਜਿਹੜਾ ਅਵਤਾਰ ਦਿਵਸ ਤੇ, ਉਹਨਾਂ ਦੇ ਪ੍ਰਾਕਟਿਆ ਦਿਵਸ ਤੇ, ਉਹਨਾਂ ਦਾ ਪ੍ਰਕਾਸ਼ ਪੁਰਬ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ ਤੁਹਾਨੂੰ। ਤੇ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਕਿ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ।
ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ।
जब बीमारी को पता
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ।
ਕੋਮਲ ਤਨੇਜਾ।
ਪੂਰੇ ਗੁਰ ਕਾ ਸੁਨ ਉਪਦੇਸ, ਪੂਰੇ ਗੁਰ ਕਾ ਸੁਣ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ।
जब ये दबे कुचले लोग आप
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ।
हमारे बाबा साहब ने संविधानों में अधिकार दिए, उनके लिए आरक्षण की व्यवस्था की, वो पढ़ लिख कर अच्छे पदों पर पहुंचे, अच्छी नौकरियों पर पहुंचे,
ਕਰ ਲਓ।
पैर छूने में भी लोग गर्व महसूस करते हैं, जिन्हें छूना पाप समझते थे आज उनके पैर भी छूते हैं, क्योंकि उनके हाथ में पावर आई। गरीबों को, कमजोरों को पावर देना ज्यादा।
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ, ਸੰਤ ਜਨਾ ਕੀ ਧੂਰ ਮਨ ਮੰਗ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਸਾਧ ਸੰਗ ਅਗਨ ਸਾਗਰ ਤਰੋ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਹਰ ਧਨ ਕੇ ਭਰ ਲੇਹੁ ਭੰਡਾਰ, ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਨਾਨਕ ਗੁਰ ਪੂਰੇ ਨਮਸਕਾਰ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਮਨ ਅੰਤਰ ਕੀ ਉਤਰੈ ਚਿੰਦ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਸਾਸ ਸਾਸ ਸਿਮਰੋ ਗੋਬਿੰਦ, ਹਰ ਸਾਹ ਦੇ ਨਾਲ ਉਹਨੂੰ ਜੇ ਆਪਾਂ ਸਿਮਰਾਂਗੇ ਤੇ ਕੋਈ ਵੀ ਚਿੰਤਾ ਹੈ ਅੰਦਰ ਦੀ ਸਾਰੀ ਦੂਰ ਕਰੇਗਾ ਮਹਾਰਾਜ। ਪੂਰੇ ਗੁਰ ਕਾ ਸੁਨ ਉਪਦੇਸ਼, ਉਹਨਾਂ ਦੀ ਜਿਹੜੀ ਟੀਚਿੰਗਸ ਨੇ, ਉਹਨਾਂ ਦੀ ਜਿਹੜੀ ਬਾਣੀ, ਉਹਨਾਂ ਦੀ ਸਿੱਖਿਆ ਆਪਾਂ ਸੁਣਾਂਗੇ ਤਾਂ ਪਾਰ ਬ੍ਰਹਮ ਨਿਕਟ ਕਰ ਪੇਸ਼, ਤੁਹਾਨੂੰ ਐ ਲੱਗੇਗਾ ਫਿਰ ਨਜ਼ਦੀਕ ਪਰਮ ਪਿਤਾ ਪਰਮਾਤਮਾ ਸਾਡੇ ਬਿਲਕੁਲ ਨੇੜੇ ਹੈਗਾ ਬਈ। ਇਸ ਕਰਕੇ ਉਹ ਕਹਿੰਦੇ ਨੇ ਕਿ ਆਸ ਅਨਿਤ ਤਿਆਗੋ ਤਰੰਗ, ਵੀ ਆਪਦੀ ਜਿਹੜੀਆਂ ਇੰਨੀਆਂ ਡਿਜ਼ਾਇਰਸ ਹੈ ਨਾ, ਇਹ ਜਿਹੜੇ ਫਿਨਿਸ਼ ਕਰ ਦਿਓ, ਜਿਹੜੇ ਅੰਦਰ ਬਹੁਤ ਬਹੁਤ ਜ਼ਿਆਦਾ ਮਤਲਬ ਕਿ ਲੱਗੀ ਰਹਿੰਦੀ ਹੈ। ਸੰਤ ਜਨਾਂ ਕੀ ਵੀ ਆਪਾਂ ਨੂੰ ਆਹ ਵਾਸਨਾ ਜਿਹੜੀਆਂ ਉਹਨਾਂ ਦੀ ਬਜਾਏ ਛੱਡ ਕੇ ਸੰਤ ਜਨਾਂ ਕੀ ਧੂੜ ਮਨ ਮੰਗੇ। ਮੇਰੇ ਮਨ, ਉਹ ਕਹਿੰਦੇ ਵੀ ਸੰਤਾਂ ਦੀ ਧੂੜ ਮੰਗੋ, ਪੈਰਾਂ ਦੀ ਜਿਹੜੀ ਹੈ ਵਿਭੂਤੀ ਉਹ ਮੰਗੋ ਤੁਸੀਂ। ਆਪ ਛੋੜ ਬੇਨਤੀ ਕਰੋ ਵੀ ਇਹ ਜਿਹੜੀ ਆਪਦੀ ਜਿਹੜੀਆਂ ਛੱਡ ਕੇ ਨਾ ਆਪਦੀ ਸੈਲਫਿਸ਼ਨੈਸ ਹੈ ਜਿਹੜੀ, ਉਹਨੂੰ ਤਿਆਗ ਕੇ, ਅਹਿਮ ਨੂੰ ਤਿਆਗ ਕੇ ਤੇ ਇਸ ਤਰ੍ਹਾਂ ਦੇ ਤੁਸੀਂ ਅਰਦਾਸ ਕਰੋ ਮਹਾਰਾਜ ਅੱਗੇ। ਸਾਧ ਸੰਗ ਅਗਨ ਸਾਗਰ ਤਰੋ, ਜੇ ਸਾਧੂ ਦਾ ਸੰਗ ਕਰ ਦਿਓਗੇ ਤੇ ਜਿਹੜਾ ਅਗਨ ਸਾਗਰ ਹੈ ਦੁਨੀਆ ਦਾ ਭਵ ਸਾਗਰ ਹੈ, ਇਹਨੂੰ ਪਾਰ ਕਰ ਲਾਂਗੇ। ਸਾਧੂ ਤੇ ਸੰਤਾਂ ਕਰਾਂਗੇ, ਸੰਗਤ ਕਰਾਂਗੇ, ਸਤ ਸੰਗ 'ਚ ਬੈਠਾਂਗੇ ਤਾਂ ਹਰ ਧਨ ਕੇ ਭਰ ਲਿਓ ਭੰਡਾਰ, ਵੀ ਇਹ ਰੱਬ ਦਾ ਨਾਂ ਜਿਹੜਾ ਨਾ ਇਹਦੇ ਭੰਡਾਰ ਭਰੋ। ਦੁਨੀਆ ਦੇ ਪੈਸੇ ਕਮਾਉਣ ਦਾ ਉਹ ਵੀ ਲੋੜ ਹੈਗੀ ਜਿੰਨੀ ਕੋਈ, ਲੇਕਿਨ ਖਿਆਲ ਜ਼ਿਆਦਾ ਇਸ ਪਾਸੇ ਹਰੀ ਦੇ ਧਨ ਦੇ ਨਾਲ ਆਪਾਂ ਜੇ ਆਪਦੇ ਭੰਡਾਰ ਭਰ ਲਾਂਗੇ ਤੇ ਨਾਨਕ ਗੁਰੂ ਪੂਰੇ ਕਹਿੰਦਾ ਵੀ ਮਾਨਕ ਕਹਿੰਦਾ ਵੀ ਆਪਣੇ ਉਹਦੇ ਲਈ ਇੱਕਦਮ ਤੁਸੀਂ ਨਮਰਤਾ ਦੇ ਨਾਲ ਪੂਰੇ ਗੁਰੂ ਨੂੰ ਪ੍ਰਣਾਮ ਕਰੋ, ਉਹਨੂੰ ਉਹਦੇ ਚਰਨਾਂ 'ਚ ਰਹਿ ਕੇ ਉਹਨੂੰ ਯਾਦ ਕਰਕੇ ਆਪਾਂ ਇਹ ਜਿਹੜਾ ਕਿਰਪਾ ਕਰਨ ਮਹਾਰਾਜ। ਅਸੀਂ ਵੀ ਸਾਥ ਸਾਥ ਸਿਮਰੋ ਗੋਬਿੰਦ। ਔਰ ਕਿਉਂਕਿ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀ, ਬਹੁਤ ਛੋਟੀ ਉਮਰ ਦੇ ਵਿੱਚ ਫਿਰ ਉਹਨਾਂ ਦਾ ਫਿਰ ਇੰਨਾ ਸਮਾਂ ਨਹੀਂ ਮਿਲਿਆ ਬਾਣੀ ਲਿਖਣ ਦਾ। ਲੇਕਿਨ ਪਹਿਲੇ ਪੰਜ ਗੁਰੂ ਸਾਹਿਬ, ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ, ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਪਹਿਲੇ ਪੰਜਾਂ ਦੇ ਗੁਰੂਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਤੇ ਇੱਕ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਹੜੀ ਨੌਵੇਂ ਪਾਤਸ਼ਾਹੀ। ਤੇ ਇਹ ਛੇ ਗੁਰੂਆਂ ਦੀ ਬਾਣੀ ਤੇ ਬਾਕੀ ਭਗਤਾਂ ਦੀ, ਸੰਤਾਂ ਦੀ, ਸਾਰਿਆਂ ਤੁਹਾਨੂੰ ਪਤਾ ਹੀ ਹੈ, ਸੇਵਕਾਂ ਦੀ, ਬੜਿਆਂ ਦੀ ਬਾਣੀ ਹੈਗੀ ਹੈ। ਲੇਕਿਨ ਗੁਰੂਆਂ ਦੇ ਛੇ ਬਾਣੀ ਤੇ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਹੈ। ਅੱਜ ਦੇ ਦਿਨ ਤੇ ਉਹਨਾਂ ਦੇ ਪ੍ਰਗਟਿਆ ਦਿਵਸ ਤੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਛੇਵੇਂ ਪਾਤਸ਼ਾਹ, ਗੁਰੂ ਨਾਨਕ ਦੇਵ ਜੀ ਦੀ ਅੱਠਵੀਂ ਪਾਤਸ਼ਾਹੀ, ਸੌਰੀ, ਅੱਠਵੀਂ ਜਿਹੜੀ ਜੋਤ ਹੈ, ਉਹਨੂੰ ਕੋਟੀ ਕੋਟੀ ਪ੍ਰਣਾਮ ਹੈ ਤੇ ਉਹਨਾਂ ਦੇ ਅਵਤਾਰ ਦਿਵਸ ਤੇ ਤੁਹਾਨੂੰ ਬਹੁਤ ਬਹੁਤ ਵਧਾਈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।